ਇਸ ਸੰਸਾਰ ਭਰ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪਰ ਬੜੀ ਸ਼ਰਧਾ ਭਾਵਨਾ ਤੇ ਸਤਿਕਾਰ ਦੇ ਨਾਲ ਮਨਾਇਆ ਗਿਆ। ਉੱਥੇ ਹੀ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਪਹੁੰਚੀਆਂ। ਤਾਂ ਦੱਸਦੀ ਹੈ ਕਿ ਅੱਜ ਸ਼੍ਰੋਮਣੀ ਕਮੇਟੀ ਵੱਲੋਂ ਸੰਗਤਾਂ ਦੇ ਦਰਸ਼ਨਾਂ ਦੇ ਲਈ ਜਲੋਸ ਆਬ ਵੀ ਸਜਾਏ ਗਏ ਤੇ ਰਹਿ ਰਸ ਦੇ ਪਾਠ ਤੋਂ ਬਾਅਦ ਸੰਗਤਾਂ ਵੱਲੋਂ ਦੀਪਮਾਲਾ ਕੀਤੀ ਗਈ ਤੇ ਸ਼੍ਰੋਮਣੀ ਕਮੇਟੀ ਵੱਲੋਂ ਆਤੀਸ਼ਬਾਜ਼ੀ ਵੀ ਕੀਤੀ ਗਈ। ਇਹ ਨਜ਼ਾਰਾ ਵੇਖ ਕੇ ਸੰਗਤਾਂ ਬਹੁਤ ਹੀ ਖੁਸ਼ ਹੋਈਆਂ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਨਜ਼ਾਰਾ ਕਦੇ ਵੀ ਜ਼ਿੰਦਗੀ 'ਚ ਵੇਖਣ ਨੂੰ ਨਹੀਂ ਮਿਲਿਆ। ਉੱਥੇ ਹੀ ਦੇਸ਼ਾਂ ਵਿਦੇਸ਼ਾਂ 'ਚ ਗੁਨਾਨ ਦੇਵ ਜੀ ਦੀ ਨਾਮ ਸਿੱਖ ਨਾਮ ਲੈ ਕੇ ਸੰਗਤਾਂ ਵੱਲੋਂ ਅੱਜ ਗੁਨਾਨ ਦੇਵ ਦਾ ਪ੍ਰਕਾਸ਼ ਪर्व ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਬਾਈਡਰ <laughs> ਹਾਏ ਗੁਰਜੀ ਕਾ ਖਾਲਸਾ ਵਾਹ ਫਤਿਹ ਜੀ ਦਾਸ ਦਾ ਨਾਮ ਕਰਨੈਲ ਸਿੰਘ ਹੈ ਗੁਰੂ ਰਾਮਦਾਸ ਜੀ ਦੇ ਸਿਰ ਤੇ ਹੱਥ ਰੱਖ ਕੇ ਰੋਜ਼ ਮੈਨੂੰ ਦਰਸ਼ਨਾਂ ਲੈ ਆਂਦੇ ਹਾਂ ਪਰ ਅੱਜ ਦਾ ਮਹਾਨ ਦਿਹਾੜਾ ਜਾਂਦੇ ਮੈਂ ਵਿੱਚ ਇੱਥੇ ਤੋਹ ਪਹੁੰਚਿਆ ਹਾਂ ਕਿ ਅੱਜ ਸਿੱਖਾਂ ਦੇ ਪਹਿਲੇ ਗੁਰੂ ਧੰਤਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ ਸੀ ਨਨਕਾਣਾ ਸਾਹਿਬ ਵਿਖੇ ਤੋ ਹਰਮੰਦਰ ਸਾਹਿਬ ਦੀ ਇੱਕ ਰਵਾਇਤ ਹੈ ਗੁਰੂ ਰਾਮਦਾਸ ਦੇ ਘਰ ਜੋ ਹੈ ਹਰ ਗੁਰੂ ਸਾਹਿਬ ਦਾ ਗੁਰਪੋ ਜੋ ਵੀ ਆਂਦਾ ਉਸ ਨੂੰ ਚੜ੍ਹਦੇ ਕਰਾਣਾ ਮਨਾਇਆ ਜਾਂਦਾ ਹੈ ਤੇ ਜੋ ਆਪ ਤੁਸੀਂ ਉਹ মিডিਆ ਵਾਲੇ ਤੁਹਾਡੇ ਤੇ ਬੜੀ ਰੱਬ ਦੀ ਕਿਰਪਾ ਹੈ ਤੁਸੀਂ ਸੰਗਤਾਂ ਨੂੰ ਘਰ ਬੈਠੇ ਇਹ ਸਾਰਾ ਨਜ਼ਾਰਾ ਜੋ ਹੈ ਦਿਖਾ ਦਿੰਦੇ ਹੋ ਇਸ ਵੇਲੇ ਦੀਵਾਲੀ ਹੋ ਚੁੱਕੀ ਹੈ ਬੜੀਆਂ ਰੰਗ ਬਿਰੰਗੀਆਂ ਸਜਾਵਟਾਂ ਨਾਲ ਸਜਾਇਆ ਗਿਆ ਹੈ ਅਸਤਵਾਜੀ ਬੜੇ ਸੋਹਣੇ ਢੰਗ ਨਾਲ ਚਲਾਈ ਗਈ ਹੈ ਪੋਲੂਸ਼ਨ ਦਾ ਖਾਸ ਧਿਆਨ ਰੱਖਿਆ ਗਿਆ ਹੈ ਸੰਗਤਾਂ ਇਤਨੀਆਂ ਹਨ ਕਿ ਕੋਈ ਲਫ਼ਜ਼ ਨਹੀਂ ਹੈ ਜਿਹੜੇ ਤੁਹਾਨੂੰ ਬਿਆਨ ਕਰ ਸਕੀਏ ਪਹਿਲੇ ਇਹਦੇ ਨਾਲ ਨਾਲ ਮੈਂ ਅੱਜ ਅੱਜ ਪ੍ਰਣ ਕਰਉ ਗੁਰਪੁਆ ਦੇਨ ਕੇ ਅਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਗੁਰਦੁਆਰਾ ਸਾਹਿਬ ਜੂ ਕਿ ਆਇਆ ਕਰੀਏ ਤਾਂ ਜੋ ਸਾਡੀ ਆਉਣ ਵਾਲੀ ਪੁੜੀ ਨੂੰ ਉਹ ਆਰਵਾਲੀ ਪੀੜ੍ਹੀ ਨੂੰ ਗੁਰੂ ਘਰ ਦੇ ਨਿਯਮ ਅਤੇ ਪਤਾ ਲੱਗਣਾ ਚਾਹੀਦਾ ਹੈ ਗੁਰੂ ਘਰ ਲੰਗਰ ਕੀ ਹੁੰਦਾ ਹੈ ਜਿਹੜਾ ਕਿ ਲੰਗਰ ਗੁਰੂ ਨਾਨਕ ਸਾਹਿਬ ਨੇ ਚਲਾਇਆ ਹੈ ਅੱਜ ਨਵੇਂ ਬੱਚਿਆਂ ਨੂੰ ਪਤਾ ਹੀ ਨਹੀਂ ਗਾ ਲੰਗਰ ਕੀ ਹੈ ਸ਼ਬੀਲ ਕੀ ਹੈ ਅੱਗੇ ਅੰਦਰ ਕਿਸ ਤਰ੍ਹਾਂ ਦੀ ਸਜਾਵਟ ਹੀ ਆਪ ਜੀ ਬਾਜੀ ਤੁਸੀਂ ਦੇਖੀ ਆ ਕਿੰਨਾ ਕੁ ਆਨੰਦ ਆਇਆ ਅੱਜ ਜੀ ਆਨੰਦ ਕਹਿਣ ਤੋਂ ਬਾਅਦ ਹੈ ਇਤਨੇ ਵਧੀਆ ਮੈਂ ਆਪ ਜੀ ਨੂੰ ਪਹਿਲਾਂ ਬੇਨਤੀ ਕੀਤੀ ਅਸਵਾਏ ਢਾਂਗ ਨਾਲ ਚਲਾਏ ਗਏ ਹੈ ਬੜੇ ਸੋਹਣੇ ਢਾਂਗ ਨਾਲ ਚਲਾਏ ਗਏ ਜਿਨ੍ਹਾਂ ਪੋਲੂਸ਼ਨ ਨਹੀਂ ਹੋਇਆ ਰੋਚਰ ਕ੍ਰੀਏਟ ਨਹੀਂ ਹੁੰਦਾ ਚਾਹੀਦਾ ਇਹਦੇ ਬਾਰੇ ਅੱਜ ਕੱਲ ਡਿਮਾਂਡ ਸਾਰੇ ਕਰਦੇ ਹਨ ਪਰ ਐਸੇ ਢੰਗ ਨਾਲ ਚਲਾਇਆ ਗਿਆ ਸਜਾਵਟ ਇਹਨੇ ਕਿ ਵਧੀਆ ਹੈ ਕੋਈ ਲਫਜ਼ ਨਹੀਂ ਹਨ ਜਿਨ੍ਹਾਂ ਲਫਜ਼ਾਂ ਨਾਲ ਉਹਦਾ ਵਰਣਨ ਕੀਤਾ ਜਾ ਕੇ ਤੇ ਸੰਗਤਾਂ ਵੀ ਨਹੀਂ ਪਹੁੰਚੀਆਂ ਹਨ ਕਿ ਗਿਣਤੀ ਨਹੀਂ ਕੀਤੀ ਜਾ ਸਕਦੀ ਸਾਰੇ ਇੱਥੇ ਆ ਕੇ ਆਪਣੇ ਝੋਲੀਆਂ ਭਰ ਰਹੇ ਹਨ ਤੋਂ ਗੁਰੂ ਰਾਮਦਾਸ ਦੇ ਘਰ ਤੋਂ ਅਸੀਂ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਵਿੰਦਰ ਸਿੰਘ ਭੋਗਪੁਰ ਤੋਂ ਅੱਜ ਦੇ ਦਿਹਾੜੇ ਤੇ ਜਿਵੇਂ ਕਰ ਆਪਣਾ ਸਾਰਿਆਂ ਨੂੰ ਪਤਾ ਆਪ ਨਰਾਇਣ ਖਲਾ ਧਾਰ ਜਗ ਮੈਂ ਪਰਵਰਿਓ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਤੋਂ ਦੇ ਜਗ ਚਾਨਣ ਹੋਆ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਜੋ ਪੂਰੇ ਵਰਲਡ ਦੇ ਆ ਨਾਮ ਗੁਰਨਾਨਕ ਨਾਮ ਲੈ ਵਾ ਸਿੱਖ ਸੰਗਤਾਂ ਵੱਲੋਂ ਬਹੁਤ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਹਰਮੰਦਰ ਸਾਹਿਬ ਵਿਖੇ ਵੀ ਬਹੁਤ ਸੁੰਦਰ ਦੀਪਮਾਲਾ ਕੀਤੀ ਗਈ ਹੈ ਹਜ਼ਾਰਾਂ ਦੇ ਹਿਸਾਬ ਨਾਲ ਸੰਗਤਾਂ ਨਤਮਸਤਕ ਹੋ ਕੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਗੁਰੂ ਮਹਾਰਾਜ ਦੀਆਂ ਰਹਿਰਾਸ ਸਾਹਿਬ ਜੀ ਦਾ ਪਾਠ ਚੱਲ ਰਿਹਾ ਹੈ ਥੋੜੇ ਸਮੇਂ ਬਾਅਦ ਹੀ ਬਹੁਤ ਅਲੋਕਿਕ ਆਤਿਸ਼ਬਾਜ਼ੀ ਹੋਏਗੀ ਸੋ ਸਰਬੱਤ ਸੰਗਤਾਂ ਨੂੰ ਇਸ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਖਾਰਗਤ ਬੰਮੇ ਤੋਂ ਆਇਆ ਜੀ ਅ ਅੱਜ ਤਨਤਨ ਸ਼੍ਰੀ ਗੁਰਨਾਇ ਪ੍ਰਕਾਸ਼ਪੁਰ ਦਾ ਦੀਵ ਮਾਲਾ ਹੋ ਰਹੀ ਹੈ ਤੁਸੀਂ ਦੀਵੇ ਜਗਾ ਰਹੇ ਸੀ ਕਿ ਉਹਦੇ ਦੀ ਸੀ ਕਿ ਉਹਦੇ ਇਹ ਲੱਗਦਾ ਕਿ ਜਿੱਥੇ ਦੀਵੇ ਜਗਾ ਕੇ ਚਾਨਣ ਕੀਤਾ ਜਾਂਦਾ ਉੱਥੇ ਆਪਣੇ ਮਨ ਦਾ ਚਾਨਣ ਕੋ ਜੀ ਬਿਲਕੁਲ ਜ਼ਰੂਰੀ ਹੈ ਜੇ ਦੀਵਾ ਬਲੇ ਅੰਧੇਰਾ ਜਾਏ ਵੇਦ ਪਾਠ ਮਤ ਪਾਪਾ ਹਾਂ ਇਹ ਗੁਰਬਾਣੀ ਦਾ ਹੀ ਬਚਨ ਹੈ ਇਹ ਸਤਿਗੁਰੂ ਨਾਨਕ ਪਾਤਸ਼ਾਹ ਜੀ ਕੱਲ ਤਾਰਨ ਗੁਰੂ ਨਾਨਕ ਆਇਆ ਉਹਨਾਂ ਨੇ ਜਗਤ ਜਾ ਕੇ ਗਿਆਨ ਦਾ ਪ੍ਰਕਾਸ਼ ਕੀਤਾ ਹੈ ਅੱਜ ਉਹੀ ਪ੍ਰਕਾਸ਼ ਦੀਵ ਮਾਲਾ ਦੇ ਰੂਪ ਦੇ ਵਿੱਚ ਸੰਗਤਾਂ ਸੱਚ ਕੰਸੀਰ ਮੰਦਸਭਾ ਦੇ ਦੀਵੇ ਬਾਲ ਕੇ ਮਨਾ ਰਹੀਆਂ ਹਨ ਆਪ ਬਣੀਆਂ ਜਥਾ ਸ਼ਲਪੇ ਬਟਾਮਾ ਹਾਜ਼ਰ ਕਰੀਆਂ ਸ਼ਰਦਾ ਦੇ ਫੁੱਲ ਪੇਟ ਕਰੀਆਂ ਇਸ ਸਮੂਹ ਸਮਾਗਮ ਦੇ ਉੱਤੇ ਸਮੂਹ ਸੰਗਤਾਂ ਨੂੰ ਸੈ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ 556 ਪ੍ਰਕਾਸ਼ ਉਤੇ ਲੱਖ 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 ਵਧਾਈ ਹੋਵੇ ਜੀ ਵਾਹਿਗੁਰੂ ਜੀ ਦਾ ਖਲਸਾ ਖਾਂ ਦਾ ਨਜ਼ਾਰਾ ਦੇਖਣ ਨੂੰ ਬੰਦਾ ਤੁਸੀਂ ਇੰਨੇ ਦੂਰੋਂ ਆਏ ਹੋ ਆਦਿ ਸਭਾ ਜੀ ਬਣੀ ਹੈ ਕੀ ਮੀ ਦਾ ਮਨਮੋਹਕ ਨਜ਼ਾਰਾ ਹੁੰਦਾ ਬਹੁਤ ਹੀ ਅਲੋਕਿਕ ਨਜ਼ਾਰਾ ਹੈ ਜਿਹੜਾ ਜਿਹੜਾ ਇਸੇ ਅੱਗੇ ਵੇਖਦਾ ਹੈ ਨਾ ਵੇਖਾ ਹੀ ਪ੍ਰਮਾਣ ਵਾਲੀ ਗੱਲ ਹੈ ਕੈਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਮਾਣ ਇਹ ਤੇ ਆਕੇ ਦੇਖਿਆ ਜਾਂਦਾ ਹੈ ਕਿ ਸੰਗਤਾਂ ਕਿਸੇ ਦਾ ਉਤਸ਼ਾਹ ਨਾਲ ਮਨਾ ਰਹੀਆਂ ਹਨ ਸੇਵਾਵਾਂ ਕਰ ਰਹੀਆਂ ਹਨ ਦੀਵੇ ਬਾਲ ਰਹੀਆਂ ਹਨ ਦੀਵੇ ਦੇ ਵਿੱਚ ਤੇਲ ਪਾ ਰਹੀਆਂ ਹਨ ਆਪਣੇ ਹੱਥੀ ਸੇਵਾ ਕਰ ਰਹੀਆਂ ਹਨ ਇਹ ਵੇਖਣ ਵਾਲੀ ਸੇਵਾਵਾਂ ਹਨ ਔਰ ਇਹ ਵਿਲਖਣ ਹੈ ਉਹ ਜੇ ਇੱਥੇ ਆ ਕੇ ਹੀ ਇਸ ਚੀਜ਼ ਦਾ ਆਨੰਦ ਮਾਣਿਆ ਜਾ ਸਕਦਾ ਠੀਕ ਹੈ ਘਰ ਬੈ ਕੇ ਸੰਗਤਾਂ ਟੀਵੀ ਤੇ ਵੇਖ ਲੈਂਦੀਆਂ ਹਨ ਪਰ ਜੋ ਇੱਥੇ ਆ ਕੇ ਆਪ ਆਪਣੀ ਹੱਥੀ ਸੇਵਾ ਕਰਕੇ ਉਹ ਆਨੰਦ ਮਿਲਦਾ ਹੈ ਉਹ ਇੱਕੋ ਲਖਣੀ ਹੁੰਦਾ ਹੈ